ਸਤਿ ਸਾਹਿਬ। ਸੋ ਹੋਰ ਵੀ ਜਿੱਥੇ ਜਿੱਥੇ ਗੁਰੂ ਮਹਾਰਾਜ ਜੀਆਂ ਦੇ ਅਵਤਾਰ ਦਿਹਾੜੇ ਸਮਾਗਮ ਮਨਾਏ ਜਾਣੇ ਨੇ, ਉਹਨਾਂ ਦੀ ਵੀ ਦਾਸ ਡੇਟ ਦਿਨ ਬੋਲੇਗਾ। ਪੰਦਰਾਂ ਤਰੀਕ ਨੂੰ ਦਿਨ ਸੋਮਵਾਰ ਨੂੰ ਕਾਹਨੇਵਾਲ ਮਝੋਟ ਵਿਖੇ, ਉੱਥੇ ਮਹੀਨੇ ਬਾਅਦ ਸੰਗਰਾਂਦ ਦਾ ਦਿਹਾੜਾ ਵੀ ਮਨਾਇਆ ਜਾਂਦਾ ਹੈ। ਬਲਾਚੌਰ ਦੇ ਨੇੜੇ ਭੱਦੀ, ਭੱਦੀ ਦੇ ਨੇੜੇ ਕਾਹਨੇਵਾਲ ਮਝੋਟ ਵਿਖੇ ਪੰਦਰਾਂ ਤਰੀਕ ਨੂੰ ਗੁਰੂ ਮਹਾਰਾਜ ਜੀ ਦਾ ਅਵਤਾਰ ਦਿਹਾੜਾ ਮਨਾਇਆ ਜਾਵੇਗਾ। ਅਤੇ ਸਤਾਰਾਂ ਤਰੀਕ ਨੂੰ ਜੋ ਮੇਨ ਦਿਨ ਹੈ, ਮੇਨ ਤਰੀਕ ਹੈ, ਸਤਾਰਾਂ ਜੁਲਾਈ ਨੂੰ ਧਾਮ ਤਲਵੰਡੀ ਖੁਰਦ ਵਿਖੇ ਵੀ ਬੜੀ ਸ਼ਰਧਾ ਪੂਰਵਕ ਗੁਰੂ ਮਹਾਰਾਜ ਜੀ ਦਾ ਅਵਤਾਰ ਦਿਹਾੜਾ ਮਨਾਇਆ ਜਾਵੇਗਾ। ਅਤੇ ਉੱਨੀ ਤਰੀਕ ਨੂੰ, ਉੱਨੀ ਜੁਲਾਈ ਨੂੰ ਵੀ ਪਿੰਡ ਬੜੂੰਦੀ ਵਿਖੇ ਬੜੇ ਸਤਿਕਾਰ ਦੇ ਨਾਲ ਸਮੂਹ ਸੰਗਤਾਂ ਵੱਲੋਂ ਗੁਰੂ ਮਹਾਰਾਜ ਜੀਆਂ ਦਾ ਅਵਤਾਰ ਦਿਹਾੜਾ ਮਨਾਇਆ ਜਾਵੇਗਾ। ਅਤੇ ਸੋਲਾਂ ਤਰੀਕ ਨੂੰ ਦਸਵੀਂ ਵਾਲੇ ਦਿਨ ਪਿੰਡ ਦਹਿੜੂ ਸ੍ਰੀ ਗੰਗੇਸ਼ਵਰ ਸਰ ਧਾਮ ਵਿਖੇ ਵੀ ਗੁਰੂ ਮਹਾਰਾਜ ਜੀਆਂ ਦਾ ਅਵਤਾਰ ਦਿਹਾੜਾ ਮਨਾਇਆ ਜਾਵੇਗਾ। ਸਮੂਹ ਸੰਗਤਾਂ ਨੂੰ ਬੇਨਤੀ ਹੈ, ਸਾਰੇ ਸਮਾਗਮਾਂ 'ਤੇ ਪਹੁੰਚ ਕੇ ਆਪਣੇ ਭਾਈ ਲਾਹੇ ਪ੍ਰਾਪਤ ਕਰੋ, ਆਪਣੇ ਜੀਵਨ ਨੂੰ ਸਫਲਾ ਕਰੋ, ਸਵਾਸਾਂ ਰੂਪੀ ਪੂੰਜੀ ਨੂੰ ਸਫਲਾ ਕਰੋ। ਸਤਿ ਸਾਹਿਬ।